ਭੂਈ ਏਦਾਂ ਕਰੋ ਹਾਂ, ਤੁਸੀਂ ਵਿਚੋਲਣ ਬਣ ਜਾਓ।
ਭਾਗ ਮੇਰੀ ਸੱਸ ਨੇ ਕਿੱਥੇ ਆ ਵਿਚੋਲਗਿਰੀ ਚ ਮੈਨੂੰ ਪੈਣ ਦੇਣਾ ਵਾ, ਨਾਲੇ ਮੇਰੇ ਕੋਲ ਨਹੀਂ ਆਇਆ ਜਾਇਆ ਜਾਂਦਾ, ਫਿਰ ਤੈਨੂੰ ਪਤਾ ਘਰ ਵੀ ਵੇਖਣਾ ਪੈਂਦਾ ਆ। ਮੁੰਡਾ ਤੇ ਹੁਣ ਹੀ ਨੀ ਖਹਿੜਾ ਛੱਡਣ ਡਿਆ, ਕਹਿੰਦਾ ਘਰ ਚੱਲੀਏ, ਫਿਰ ਮੇਰੇ ਕੋਲ ਨਹੀਂ ਟੱਬਰ ਛੱਡ ਕੇ ਆਇਆ ਜਾਂਦਾ, ਨਾਲੇ ਕੱਲੀ ਕੱਲੀ ਤੇ ਸ਼ਦੈਣੇ ਮੇਰੀ ਹੈ ਭਤੀਜ ਆ ਤੇ ਮੈਂ ਤੇ ਵਿਚੋਲਗਿਰੀ ਦੇ ਚੱਕਰਾਂ 'ਚ ਪੈ ਗਈ ਤੇ ਵਿਆਹ ਕਿੱਥੋਂ ਵੇਖਿਆ ਜਾਣਾ ਮੇਰੇ ਕੋਲ ਚੰਗੀ ਤਰ੍ਹਾਂ। ਏਦਾਂ ਕਰੋ ਤੁਸੀਂ ਕੋਈ ਹੋਰ ਹੀ ਵਿਚੋਲਾ ਲੱਭੋ। ਤੇ ਨਾਲੇ ਤੂੰ ਪਹਿਲਾਂ ਮੈਨੂੰ ਇੱਕ ਗੱਲ ਹੋਰ ਦੱਸ, ਤੈਨੂੰ ਮਿਲਿਆ ਕਿੱਥੇ ਸੀ ਇਹ?
ਭੂਈ ਏਦਾਂ ਹੀ ਮੈਂ ਵੀ ਕਾਲਜ ਜਾਂਦੀ ਸੀ ਤੇ ਜਸਟ ਬਸ ਰਸਤੇ 'ਚ ਹੀ ਵੇਖਿਆ ਤੇ ਉਹਨਾਂ ਨੇ ਮੈਨੂੰ ਵੇਖਿਆ, ਮੈਂ ਉਹਨਾਂ ਨੂੰ ਵੇਖਿਆ ਤੇ ਫਿਰ ਤੀਸਰੇ ਚੌਥੇ ਦਿਨ ਮੈਨੂੰ ਨੰਬਰ ਦੇ ਦਿੱਤਾ।
ਹਾਂ।
ਪਹਿਲਾਂ ਤਾਂ ਮੈਂ ਕਾਲ ਨਹੀਂ ਕੀਤੀ, ਜਦੋਂ ਮੈਂ ਕਾਲ ਕੀਤੀ ਤੇ ਮੈਨੂੰ ਭੂਈ ਕਹਿੰਦਾ ਤੂੰ ਮੇਰੇ ਵੱਲ ਵੇਖਦੀ ਸੀ।
ਹਾਂ।
ਮੈਂ ਕਿਹਾ ਭੂਈ ਮੈਂ ਤਾਂ ਦੇਖਿਆ ਹੀ ਨਹੀਂ।
ਅੱਛਾ। ਚਲ ਕੋਈ ਗੱਲ ਨੀ, ਏਦਾਂ ਭੁਲੇਖੇ ਪੈਂਦਾ, ਆਪਾਂ ਵੇਖ ਲੈ ਏਦਾਂ ਹੀ ਇੱਕ ਦੋ ਵਾਰੀ ਵੱਲ ਵੇਖੀਏ ਤੇ ਲੋਕਾਂ ਨੂੰ ਲੱਗਦਾ ਖਰੇ ਸਾਡੇ ਵੱਲ ਵੇਖਣ ਦੇ, ਏਦਾਂ ਬੰਦਾ ਆਕਰਸ਼ਿਤ ਹੋ ਜਾਂਦਾ ਵਾ, ਪਰ ਉਹ ਮੇਰੇ ਵਰਗਾ ਕੋਈ ਭਾਵੇਂ ਉੱਤੀ ਵੇਂਦਾ ਹੋਵੇ ਕੋਟੀ ਦੀ। ਚੱਲ ਕੋਈ ਗੱਲ ਨੀ, ਜੋ ਵੀ ਹੋ ਗਿਆ, ਓਦਾਂ ਤੈਨੂੰ ਪੱਕਾ ਪਤਾ ਨਾ ਵੀ ਮੁੰਡਾ ਚੰਗਾ ਵਾ?
ਭੂਈ ਹੁਣ ਮੈਨੂੰ ਤੇ ਏਦਾਂ ਵਾ ਕਿ ਹਾਂ ਚੰਗੇ ਆ।
ਤੇਰੇ ਨਾਲ ਤੇ ਖੜੂਗਾ ਨਾ ਜੇ ਤੂੰ ਆਪਣੇ ਘਰ ਗੱਲ ਕਰਦੀ ਆ ਹੁਣ, ਤੂੰ ਵੀ ਆਪਣੇ ਘਰ ਗੱਲ ਕਰੂਗਾ ਨਾ, ਪਰ ਸੱਚ ਤੂੰ ਨਾਲੇ ਕਹਿੰਦੀ ਉਹ ਕੱਲਾ ਕੱਲਾ ਵਾ, ਫਿਰ ਉਹਨੇ ਗੱਲ ਕਿਹਦੇ ਨਾਲ ਕਰਨੀ ਆ?
ਭੂਈ ਉਹ ਤੇ ਕੱਲਾ ਕੱਲਾ ਵਾ ਤੇ ਫਿਰ ਹੁਣ ਮੈਂ ਕਿਹਾ ਸੀ ਉਹਨਾਂ ਨੂੰ ਤੇ ਕਹਿੰਦੇ ਕਿ ਪਹਿਲਾਂ ਤੂੰ ਗੱਲ ਕਰ ਘਰੇ।
ਚੱਲ ਕੋਈ ਗੱਲ ਨੀ, ਤੂੰ ਪਰ ਨਾ ਆਪਣੀ ਮੰਮੀ ਨਾਲ ਗੱਲ ਕਰ, ਓਦਾਂ ਕੋਈ ਸਟੈਪ ਨਾ ਚੁੱਕੀ ਏਦਾਂ। ਮਾਵਾਂ ਧੀਆਂ ਓਦਾਂ ਵੀ ਸਹੇਲੀਆਂ ਹੁੰਦੀਆਂ ਵਾ, ਭਰਜਾਈ ਮੇਰੀ ਮੇਰੇ ਨਾਲ ਜੋ ਵੀ ਆ ਬੇਸ਼ੱਕ, ਪਰ ਮਾਵਾਂ ਧੀਆਂ ਸਹੇਲੀਆਂ ਹੁੰਦੀਆਂ ਵਾ। ਤੂੰ ਹੋਰ ਕਿਸੇ ਤੀਜੇ ਬੰਦੇ ਨਾਲ ਨਾ ਗੱਲ ਕਰ, ਆਪਣੀ ਪਹਿਲੋਂ ਮਾਂ ਨਾਲ ਗੱਲ ਕਰ।
ਭੂਈ ਤੁਹਾਨੂੰ ਪਤਾ ਜਦੋਂ ਹੁਣ ਮੈਂ ਕਾਲ ਕਰਨ ਡਈ ਸੀ ਤੇ ਮੰਮੀ ਵੇਖ ਕੇ ਤੇ ਮੈਂ ਤਾਂ ਡਰ ਹੀ ਗਈ ਸੀ।
ਹਾਂ। ਅੱਛਾ, ਤਾਂ ਹੀ ਜਦੋਂ ਮੇਰੇ ਲਾਗੇ ਬੈਠੀ ਆ ਤੇ ਤੈਨੂੰ ਮੈਸੇਜ ਉਹਦੇ ਆਉਣ ਡੇ ਸੀ?
ਹਾਂਜੀ ਭੂਈ ਅੱਜ ਮਿਲਣਾ ਸੀ।
ਜਾ ਭਾਗ, ਕਿਤੇ ਹੋਰ ਨਾ ਪੰਗਾ ਪਾ ਲਈ ਕੋਈ, ਇਹੋ ਜਿਹਾ ਕੰਮ ਛੱਡ ਤੇ ਤੂੰ ਆਪਣੀ ਮੰਮੀ ਨਾਲ ਗੱਲ ਕਰ ਪਹਿਲੋਂ। ਮੇਰੀ ਤਾਂ ਤੈਨੂੰ ਇਹੀ ਸਲਾਹ ਈ ਓ।
ਭੂਈ ਭੂਈ ਮੈਨੂੰ ਨੀ ਪਤਾ ਯਾਰ, ਤੁਸੀਂ ਕੁਛ ਕਰੋ ਵੀ।
ਮੈਂ ਭਾਗ ਕੀ ਕਰਾਂ, ਇਹ ਸਾਰਾ ਕੁਛ ਤੂੰ ਹੈਂਡਲ ਕਰ, ਤੂੰ ਇੱਕ ਵਾਰੀ ਗੱਲ ਕਰ ਲੈ। ਜੇ ਨਾ ਮੰਨੂਗੀ ਨਾ ਤੇਰੀ ਮੰਮੀ, ਕੋਈ ਨੀ ਫਿਰ ਹੈਗੀ ਮੈਂ, ਕੋਈ ਨੀ ਫਿਰ ਗੱਲ ਕਰ ਲਾਂਗੀ, ਪਰ ਓਦਾਂ ਤੇਰੀ ਮੰਮੀ ਨੇ ਤੇਰੀ ਗੱਲ ਮੰਨ ਲੈਣੀ ਆ।
ਭੂਈ ਮੈਂ ਭੂਈ ਪਾਪਾ ਚਾਚਾ ਜੀ।
ਜਦੋਂ ਭਾਬੀ ਦੀ ਹੋ ਗਈ ਨਾ ਕਿ ਇੱਥੇ ਭਾਬੀ ਦਾ ਹੀ ਰਾਜ ਚੱਲਦਾ ਵਾ, ਜੋ ਭਾਬੀ ਨੇ ਕਹਿ ਦਿੱਤਾ ਨਾ ਉਹੀ ਕੁਛ ਹੋਣਾ। ਮੇਰੇ ਨਾਲ ਕਿਉਂ ਉਖੜੇ ਆ ਸਾਰੇ? ਸਿਰਫ ਭਾਬੀ ਦੇ ਰਾਜ ਕਰਕੇ। ਜੇ ਭਾਬੀ ਚੰਗੀ ਹੋ ਜੇ ਤੇ ਸਾਰੇ ਚੰਗੇ। ਜੋ ਭਾਬੀ ਨੇ ਕਹਿ ਦਿੱਤਾ ਉਹੀ ਤੇਰੇ ਚਾਚੇ ਨੇ ਕਰਨਾ।
ਪੱਕਾ?
ਪੱਕਾ ਕਿ ਸਹੀ ਆ। ਚਾਚੇ ਨੇ ਤੇ ਆਪਣਾ ਰਿਸ਼ਤਾ ਵੀ ਛੱਡਤਾ ਸੀ ਤੇਰੀ ਮੰਮੀ ਮਗਰ ਲੱਗ ਕੇ।
ਕਿੱਦਾਂ ਭੂਈ?
ਤੇਰੀ ਮੰਮੀ ਨੂੰ ਮੇਰੀ ਸਹੇਲੀ ਪਸੰਦ ਨਹੀਂ ਆਈ, ਮੇਰੀ ਸਹੇਲੀ ਨਾਲ ਰਿਸ਼ਤਾ ਹੋਣ ਡਿਆ ਸੀ ਪਹਿਲਾਂ।
ਅੱਛਾ।
ਤੇਰੀ ਮੰਮੀ ਦੀ ਚਾਚਾ ਹਰ ਇੱਕ ਗੱਲ ਮੰਨਦਾ, ਤਾਂ ਹੀ ਕਿਹਾ ਤੂੰ ਆਪਣੀ ਮੰਮੀ ਨੂੰ ਮਨਾ ਲਾ ਤੇ ਚਾਚੇ ਨੇ ਕੋਈ ਗੱਲ ਵੀ ਨਹੀਂ ਕਰਨੀ। ਹੁਣ ਹਾਂ ਰਿਸ਼ਤੇ ਵਾਲੀ ਗੱਲ ਅੰਦਰ ਜਾ ਕੇ ਨਾ ਕਰੀ ਮੇਰੀ ਭੈਣ, ਪੁੱਛੀ ਨਾ ਆਪਣੀ ਮੰਮੀ ਨੂੰ ਚੰਗਾ।
ਕਿਹੜੀ ਆ ਚਾਚਾ ਜੀ ਵਾਲੀ?
ਆਹੋ, ਇਹ ਆਪਣਾ ਭੂਆ ਭਤੀ ਦਾ ਸੀਕਰੇਟ ਹੀ ਓ।
ਅੱਛਾ ਅੱਛਾ। ਭੂਈ ਇੱਕ ਦਿਨ ਫਿਰ ਨਾ ਜਿੱਦਣ ਅਹ ਛੁੱਟੀ ਸੀ ਨਾ ਮੈਨੂੰ ਕਾਲਜ ਤੋਂ, ਤੇ ਉਸ ਦਿਨ ਇਹ ਗੱਲ ਹੁੰਦੀ ਪਈ ਸੀ, ਪਤਾ ਨੀ ਮੰਮਾ ਕਹਿ ਰਹੇ ਸੀ ਚਾਚਾ ਜੀ ਨੂੰ ਅਮਰੀਕਾ ਅਮਰੀਕਾ ਵਾਲਾ ਕੋਈ ਗੱਲ ਸੀ ਕਿ ਉਹਨਾਂ ਨੇ ਅਮਰੀਕਾ ਜਾਣਾ ਸੀ, ਉਹਨਾਂ ਨੂੰ ਅਮਰੀਕਾ ਪਸੰਦ ਸੀ।
ਹਾਂ। ਹਾਂ।
ਏਦਾਂ ਦੀ ਭੂਈ ਗੱਲ ਕੀਤੀ ਤੇ ਬਾਅਦ ਵਿੱਚ ਨਾ ਮੰਮੀ ਤੇ ਚਾਚਾ ਜੀ ਇੱਕ ਦੂਜੇ ਵੱਲ ਦੇਖ ਕੇ ਹੱਸਣ ਲੱਗ ਗਏ ਸੀ।
ਪਤਾ ਨੀ ਫਿਰ ਬਾਊ ਮੈਨੂੰ ਮੈਨੂੰ ਤਾਂ ਬਾਅਦ ਚ ਪਤਾ ਵੀ ਨੀ ਉਹ ਕਿੱਥੇ ਗਈ, ਨਾ ਮੇਰੀ ਉਹਦੇ ਨਾਲ ਕਦੀ ਗੱਲ ਹੋਈ, ਨਾ ਮੈਨੂੰ ਟੱਕਰੀ ਨਾ।
ਤੁਹਾਡੀ ਫਰੈਂਡ ਸੀ?
ਹੈ ਤੇ ਮੇਰੀ ਹੀ।
ਤੇ ਫਿਰ ਭੂਈ ਰਿਸ਼ਤਾ ਕਿਉਂ ਨਹੀਂ ਹੋਇਆ?
ਬਸ ਤੇਰੀ ਮੰਮੀ ਦਾ ਰਾਜ।
ਅੱਛਾ, ਜਾਨੀ ਚਾਚਾ ਜੀ ਦਾ ਅਫੇਅਰ ਸੀ?
ਚੱਲ ਰਹਿਣ ਦੇ, ਛੱਡ ਪੁਰਾਣੀਆਂ ਗੱਲਾਂ ਭਾਗ, ਜੋ ਬੀਤ ਗਿਆ ਸੋ ਬੀਤ ਗਿਆ। ਹੁਣ ਨਾ ਤੂੰ ਗੱਲ ਦੁਹਰਾਈ।
ਨਹੀਂ ਭੂਈ, ਭੂਈ ਫਿਰ ਏਦਾਂ ਦੀ ਗੱਲ ਹੈਗੀ ਸੀ ਘਰੇ?
ਆਹੋ ਹੈ ਹੀ, ਤੈਨੂੰ ਤਾਂ ਮੈਂ ਕਹਿਣ ਡਈ ਜੋ ਬੀਤ ਗਿਆ ਸੋ ਬੀਤ ਗਿਆ, ਛੱਡ ਪਰਾਂ ਤੂੰ।
ਨਹੀਂ ਭੂਈ, ਜਦੋਂ ਉਹਨਾਂ ਦੀ ਗੱਲ ਨਹੀਂ ਉਹਨਾਂ ਨੇ ਸੁਣੀ ਤੇ ਮੇਰੀ ਕਿੱਥੋਂ ਸੁਣ ਲੈਣਗੇ?
ਹੈਂ। ਉਹ ਤੇਰੀ ਮੰਮੀ ਦਾ ਰਾਜ, ਆਪਣੀ ਧੀ ਦਾ ਉਹਨੇ ਸਾਥ ਦੇਣਾ ਹੀ ਦੇਣਾ ਵਾ ਪੁੱਤ। ਸਾਡਾ ਨੀ ਦਿੱਤਾ, ਆਪਾਂ ਬੇਗਾਨੇ ਹੀ। ਉਹ ਤੂੰ ਉਹਦਾ ਆਪਣਾ ਲਹੂ ਆ, ਤੇਰਾ ਨੀ ਸਾਥ ਦੇਣਾ ਤੇ ਹੋਰ ਕਿਹਦਾ ਦੇਣਾ ਉਹਨੇ?
ਤੇ ਭੂਈ ਜਿਹੜਾ ਘਰ ਇੱਕ ਹੋਰ ਰਿਸ਼ਤਾ ਆਉਣ ਡਿਆ ਵਾ, ਪਾਪਾ ਕਹਿਣ ਡੇ ਆ ਹੁਣ ਮੈਂ।
ਫਿੱਟੇ ਮੂੰਹ, ਇੱਕ ਤੇ ਆ ਡੋਰਾ ਵੀ ਨਾ ਮੂੰਹ ਭਾਵੇਂ ਭੱਜ ਜੇ। ਨੀ ਕੁੜੀਏ, ਸੁਣ ਲਾ ਮੁੰਡੇ ਦੀ ਗੱਲ।
ਹੈ।
ਆਂਦਾ ਡੰਗਰ ਤੁਹਾਡੇ ਇੱਧਰ ਆ ਤੇ ਪੱਲੀ ਤੁਹਾਡੀ ਉਧਰ ਵੜੇਵੇ ਲੈਣ ਗਈ ਆ, ਸੁਣ ਲੋ।
ਉਹ ਕੋਕਾ ਉਧਰ ਲੱਗਾ ਦੂਜਾ ਵਾਲਾ।
ਆਹੋ ਤੇ
ਤੂੰ ਵੀ ਪਿਓ ਨੂੰ ਲੱਲੀਆਂ ਲੈਂਦਾ, ਜੇਬਾਂ 'ਚ ਕਿੱਦਾਂ ਹੱਥ ਪਾਏ ਆ ਜਿਹੜਾ ਪ੍ਰੋਫੈਸਰ ਲੱਗ। ਠੰਡ ਲੱਗੀ, ਕੋਟੀ ਪਾ ਜਾ ਕੇ।
ਮੈਂ ਕਹਿੰਦੀ ਮੈਂ
ਹੱਥਾਂ ਨੂੰ ਕੌਣ ਕੋਟੀ ਪਾਉਂਦਾ ਹੁੰਦਾ ਵਾ?
ਤੇ ਦਸਤਾਨੇ ਨਹੀਂ ਹੈਗੇ?
ਦਸਤਾਨੇ ਲਿਆਂਦੇ ਨੀ।
ਆਹੋ, ਕਿ ਦਾਦੀ ਨੂੰ ਦੇ ਆਇਆ ਉਹ।
ਕੰਮ ਨਾ ਕਰਦੇ ਬਹਾਨੇ ਵੇਖ ਲੋ ਇਹਦੇ।
ਆਹੋ, ਇਹਦਾ ਪਿਓ ਵਰਗਾ ਹੀ ਪੂਰਾ ਪੱਕਾ ਢੀਠ।
ਆ ਭੂਆ ਤੇਰੀ ਉੱਥੇ ਖਲੋ ਗਈ, ਉਹਨੂੰ ਕਿਹਾ ਆ ਜਾ ਉੱਥੇ ਖਲੋ।
ਆਇਆ ਤੂੰ ਵੀ ਆਣਾ ਤੇ ਸੱਪ ਲੜਾਉਣਾ ਹੀ ਉੱਥੇ।
ਉਹ ਮੰਮਾ ਪਤਾ ਨਹੀਂ ਉੱਥੇ ਖੜ ਗਏ ਆ।
ਕੁਝ ਸਾਲ ਪਹਿਲਾਂ ਜਿਹੜੀ ਮੇਰੀ ਕੰਡੀਸ਼ਨ ਸੀ, ਅੱਜ ਉਹੀ ਭਾਗ ਦੀ ਆ। ਅੱਜ ਉਸੇ ਥਾਂ 'ਤੇ ਭਾਗ ਖਲੋਤੀ ਆ। ਜੇ ਮੈਂ ਭਾਬੀ ਨੂੰ ਨਾ ਨਾ ਸਮਝਾਇਆ ਤੇ ਅੱਜ ਭਾਗ ਨਾਲ ਵੀ ਉਹੀ ਕੁਛ ਹੋਣਾ ਜੋ ਕੁਝ ਸਾਲ ਪਹਿਲਾਂ ਮੇਰੇ ਨਾਲ ਹੋਇਆ ਸੀ, ਤੇ ਮੈਂ ਇਹ ਕੁਝ ਹੋਣ ਨਹੀਂ ਦੇਣਾ। ਮੈਂ ਇਤਿਹਾਸ ਜਿਹੜਾ ਦੁਬਾਰਾ ਦੁਹਰਾਉਣ ਨਹੀਂ ਦੇਣਾ। ਮੈਨੂੰ ਭਾਬੀ ਨੂੰ ਹੀ ਸਮਝਾਉਣਾ ਸਮਝਾਉਣਾ ਜਾ ਕੇ ਜਾ ਕੇ ਕੀ ਕਹਿੰਦੇ ਆ ਹੁਣੇ ਹੁਣੇ।
ਮੈਨੂੰ ਸਮਝਾਉਣਾ ਸਮਝਾਉਣਾ ਜਾ ਕੇ ਕਹਿੰਦੇ ਹੁੰਦੇ ਸੁਣ ਇੱਥੇ ਬਹਿ ਕੇ।
ਮੰਮਾ, ਕਿਹੜੀ ਗੱਲ?
ਭੈਣਾ, ਗੱਲ ਕੋਈ ਵੀ ਨਹੀਂ ਆ। ਜਿਹੜਾ ਤੇਰਾ ਸਭ ਤੋਂ ਵਧੀਆ ਸੂਟ ਵਾ ਨਾ, ਉਹ ਪ੍ਰੈਸ ਕਰ ਲਾ। ਅੱਜ ਤੇਰੀ ਵੇਖਾ ਵਿਖਾਈ ਆ।
ਮੰਮਾ, ਮੇਰੀ ਵੇਖਾ ਵਿਖਾਈ?
ਤੇ ਹੋਰ ਮੈਨੂੰ।
ਮੈਂ ਨੀ ਕਰਾਉਣਾ ਕਰਾਉਣਾ ਵਿਆਹ। ਚੰਗਾ ਹੋਇਆ ਭੂਈ ਜੀ ਤੁਸੀਂ ਆ ਗਏ ਜੇ, ਮੰਮਾ ਵੇਖ ਲਓ ਮੇਰਾ ਵਿਆਹ ਕਰਾਉਣ ਡਏ ਆ ਤੇ ਮੈਂ ਨੀ ਉੱਥੇ ਵਿਆਹ ਕਰਾਉਣਾ ਭੂਈ ਜੀ।
ਚੱਲ ਭਾਬੀ ਜੀ, ਉਹਦੀ ਵੀ ਤੇ ਸੁਣ ਲਓ, ਉਹਨੂੰ ਪੜ੍ਹਾ ਲਓ ਪਹਿਲਾਂ, ਫਿਰ ਵਿਆਹ ਕਰ ਲਿਓ।
ਸੁੱਖ, ਇੱਥੇ ਚੁੱਪ ਕਰ ਜਾ।
ਮੰਮਾ, ਕੀ ਹੈ ਯਾਰ, ਭੂਈ ਨੂੰ ਕਾਹਤੋਂ ਚੁੱਪ ਕਰਾਉਣ ਡਏ ਤੁਸੀਂ?
ਜਿਹੜੀ ਤੈਨੂੰ ਮੈਂ ਗੱਲ ਕਹੀ ਹੈ ਨਾ, ਚੁੱਪ ਕਰਕੇ ਆਪਣਾ ਸੂਟ ਪ੍ਰੈਸ ਕਰ ਲੈ। ਦੂਜੀ ਗੱਲ ਮੈਨੂੰ ਸੁਣਨੀ ਨਹੀਂ ਚਾਹੀਦੀ ਹੈਗੀ। ਉਹਨੇ ਕੀ ਤੈਨੂੰ ਸਮਝਾ ਲੈਣਾ ਤੇ ਉਹਨੇ ਸਾਨੂੰ ਕੀ ਡੱਕ ਲੈਣਾ ਵਾ ਭਲਾ?
ਭੂਈ ਵੇਖ ਲਓ ਆ ਯਾਰ। ਭੂਈ, ਮੈਨੂੰ ਨੀ ਪਤਾ, ਕੋਈ ਸੋਲੂਸ਼ਨ ਕਰੋ ਵੀ, ਮੈਨੂੰ ਨੀ ਪਤਾ।
ਚੱਲ ਜਾ ਤੂੰ ਕੱਪੜੇ ਪ੍ਰੈਸ ਕਰ, ਮੰਮੀ ਆਪਣੀ ਦੀ ਵੀ ਗੱਲ ਪੁੱਤ ਮੰਨ ਲਈਦੀ ਹੁੰਦੀ ਆ।
ਭੂਈ, ਮੈਂ ਤੁਸੀਂ ਮੈਨੂੰ ਕਹਿਣ ਦੇ ਕੱਪੜੇ ਪ੍ਰੈਸ ਕਰ।
ਜਾ ਹੋ ਜਾ।
ਯਾਰ ਮੰਮਾ।
ਮੈਂ ਤੈਨੂੰ ਕੀ ਕਿਹਾ ਵਾ?
ਮੈਂ ਨੀ ਵਿਆਹ ਕਰਾਉਣਾ ਕਰਾਉਣਾ।
ਹੈ ਨਹੀਂ, ਤੇਰੇ ਵਾਲੇ ਬੜੀ ਭੱਜ ਭੱਜ ਆਉਂਦੀ ਆ, ਭੂਆ ਸਮਝਾ ਲਾ, ਭੂਆ ਸਮਝਾ ਲਾ। ਤੂੰ ਮੈਨੂੰ ਕੀ ਸਮਝਾਉਣਾ ਵਾ? ਮੈਨੂੰ ਤੇ ਡਰ ਇਹੋ ਲੱਗਾ ਰਹਿੰਦਾ ਵਾ, ਜਿੱਦਣ ਦੀ ਤੂੰ ਆਈ ਆ, ਤੇਰੇ ਵੱਲ ਵੇਖ ਵੇਖ ਕੇ ਮੈਨੂੰ ਇਹੋ ਚੇਤਾ ਆਉਂਦਾ ਵਾ ਵੀ ਜਿਹੜਾ ਤੂੰ ਕੰਮ ਕੀਤਾ ਨਾ, ਕਿਤੇ ਇਹ ਨਾ ਕਰ ਲੈ। ਤੈਨੂੰ ਮੈਂ ਛੇਤੀ ਛੇਤੀ ਵਿਆਹ ਦਾਂ।
ਭਾਬੀ ਜੀ, ਤੁਸੀਂ ਤੇ ਪੁਰਾਣੀਆਂ ਗੱਲਾਂ ਛੱਡਦੇ ਹੀ ਨਹੀਂ। ਨਾਲੇ ਇੱਥੇ ਮੈਂ ਖਲੋਤੀ ਤੇ ਉਹਨੇ ਮੈਨੂੰ ਹੀ ਕਹਿਣਾ ਵੀ ਭੂਆ ਮੰਮੀ ਨੂੰ ਸਮਝਾ। ਜੇ ਅੱਜ ਇੱਥੇ ਹੁੰਦੀ ਅਮਨ ਭਾਬੀ ਤੇ ਉਹਨੇ ਚਾਚੀ ਵੱਲ ਭੱਜੀ ਜਾਣਾ ਸੀ ਵੀ ਚਾਚੀ ਤੂੰ ਮੰਮੀ ਨੂੰ ਸਮਝਾ। ਇਹ ਚ ਕੋਈ ਗੱਲ ਥੋੜੀ ਐਵੇਂ ਭਾਬੀ ਤੁਸੀਂ ਸੋਚੀ ਜਾਂਦੇ ਜੇ। ਨਾਲੇ ਮੇਰੀ ਗੱਲ ਸੁਣੋ, ਜੇ ਉਹ ਹਜੇ ਨਹੀਂ ਮੰਨਦੀ ਵਿਆਹ ਨੂੰ ਤੇ ਤੁਸੀਂ ਵੀ ਰੁਕ ਜਾਓ। ਨਾਲੇ ਤੁਹਾਡਾ ਜੀ ਕਰਦਾ ਆਪਣੀ ਧੀ ਵਿਆਹੁਣ ਨੂੰ, ਕਰਨ ਡਿਆ ਭਾਬੀ?
ਹਾਏ ਹਾਏ, ਤੇ ਵਿਆਹੁਣੀ ਤੇ ਹੈ ਹੀ ਆ ਨਾ ਇੱਕ ਦਿਨ।
ਚੱਲ ਉਹਨੂੰ ਹਜੇ ਪੜ੍ਹ ਲਿਖ ਲੈਣ।
ਧੀਆਂ ਭਾਵੇਂ ਦੋ ਹੋਣ ਭਾਵੇਂ ਤਿੰਨ ਹੋਣ, ਵਿਆਹ ਕੇ ਆਪਣੇ ਘਰ ਹੀ ਜਾਂਦੀਆਂ, ਪੁੱਤ ਰੱਖੀ ਦੇ ਆਪਣੇ ਘਰ।
ਚਲੋ ਤੁਸੀਂ ਰੁਕ ਜਾਓ, ਹਾਂ ਹੋਰ ਦੋ ਸਾਲ ਰੁਕ ਜਾਓ, ਫਿਰ ਬਾਅਦ ਚ ਵਿਆਹ ਕਰ ਦਿਓ। ਵਿਆਹੁਣੀ ਆ ਅਕਸਰ, ਮੈਂ ਕਿਹੜੀ ਆਖਣ ਡਈ ਵੀ ਭਾਬੀ ਤੁਸੀਂ ਘਰ ਰੱਖ ਲਓ। ਵੀਹ ਸਾਲ ਪੁਰਾਣੀਆਂ ਗੱਲਾਂ ਛੱਡ ਦੋ ਭਾਬੀ ਜੀ, ਹੁਣ ਹੁਣ ਉਹੀ ਫੈਸਲੇ ਆਪ ਹੀ ਨਾ ਲਈ ਜਾਓ, ਇੱਕ ਵਾਰੀ ਉਹਨੂੰ ਵੀ ਪੁੱਛ ਲਓ, ਨਿਆਣਿਆਂ ਦੀ ਵੀ ਕੋਈ ਮਰਜ਼ੀ ਹੁੰਦੀ ਆ ਕਿ ਨਹੀਂ।
ਚੱਲ ਮੈਂ ਤਾਂ ਲੈ ਲੂੰਗੀ ਫੈਸਲੇ ਉਹਦੇ ਮੁਤਾਬਕ, ਤੇ ਫਿਰ ਜਿਹੜਾ ਉਹਦਾ ਪਾਪਾ ਵਾ ਜਾਂ ਚਾਚਾ ਉਹਦਾ, ਉਹ ਮੰਨ ਜਾਣਗੇ?
ਤੇ ਸਾਰਾ ਕੁਝ ਤੇ ਤੁਹਾਡੇ ਹੱਥ 'ਚ ਆ ਭਾਬੀ, ਉਹਨਾਂ ਨੇ ਤੁਹਾਡੇ ਕਹਿਣ ਤੇ ਹੀ ਮੰਨਣਾ ਵਾ। ਮੇਰੇ ਵਾਰੀ ਵੀ ਤਾਂ ਤੁਸੀਂ ਸਭ ਕੁਝ ਕੀਤਾ ਤੇ ਹੁਣ ਵੀ ਤੁਸੀਂ ਕਰਨਾ।
ਆਹੋ। ਵੇ ਸੁੱਖ, ਆਹੋ ਇਲਜ਼ਾਮ ਤੂੰ ਸਾਰੀ ਉਮਰ ਮੇਰੇ ਤੇ ਲਾਉਂਦੀ ਰਹੀ।
ਹਮ।
ਤੈਨੂੰ ਆਪਣੇ ਨਿੱਕੇ ਭਰਾ ਦਾ ਵੀ ਪਤਾ ਤੇ ਵੱਡੇ ਦਾ ਵੀ ਪਤਾ। ਵੱਡਾ ਤੇ ਫਿਰ ਵੀ ਮੰਨ ਜਾਂਦਾ ਕਦੀ ਕਦਾਈ, ਤੇ ਨਿੱਕਾ ਤੇ ਉੱਕਾ ਨਹੀਂ ਮੰਨਦਾ।
ਤੇ ਨਿੱਕੇ ਨੂੰ ਵੀ ਮਨਾਉਣਾ ਤੁਹਾਡੇ ਹੱਥ 'ਚ ਹੀ ਆ, ਉਹਨੇ ਸਾਰਾ ਕੁਝ ਮੰਨ ਜਾਣਾ ਇੱਕ ਵਾਰੀ ਨਾ ਮੇਰੇ ਕਹਿਣ ਤੇ। ਭਾਬੀ ਜੀ, ਮੇਰੇ ਨਾਲ ਜੋ ਹੋ ਗਿਆ, ਮੈਂ ਨੀ ਉਹ ਗੱਲਾਂ ਪੁੱਟਦੀ, ਪਰ ਇੱਕ ਵਾਰੀ ਭਾਗ ਨਾਲ ਗੱਲ ਕਰੋ ਤੁਸੀਂ, ਪੁੱਛੋ ਉਹਨੂੰ।
ਕੀ ਕੀ ਪੁੱਛਾਂ? ਵਿਆਹੁਣੀ ਆ ਤੇ ਵਿਆਹੁਣੀ ਆ, ਮੰਗਣੀ ਆ ਤੇ ਮੰਗਣੀ ਆ, ਬਸ। ਪੁੱਛਣਾ ਵਾਲੀ ਕਿਹੜੀ ਗੱਲ ਵਾ ਇਹਦੇ ਚ?
ਕੀ ਮਤਲਬ ਪੁਰਾਣੀਆਂ ਗੱਲਾਂ ਛੱਡਣੀਆਂ ਹੀ ਨਹੀਂ ਆ, ਫਿਰ ਕਿ ਗੱਲ ਕਾਹਦੀ ਆ?
ਪੁਰਾਣੀਆਂ ਗੱਲਾਂ ਕਾਹਦੀਆਂ? ਮੈਂ ਕਹਿੰਦੀ ਵੀ ਜੋ ਤੇਰੇ ਕਲੰਕ ਮੱਥੇ ਲੱਗਾ ਨਾ, ਉਹ ਮੇਰੀ ਧੀ ਦੇ ਨਾ ਕਿਤੇ ਲੱਗ ਜੇ। ਤੇਰੇ ਹਜੇ ਤੱਕ ਨਹੀਂ ਨਾ ਲੱਥਾ, ਹਜੇ ਤੱਕ ਕਦੀ ਨਾ ਕਦੇ ਮੂੰਹ ਚ ਗੱਲ ਨਿਕਲ ਆਉਂਦੀ ਆ ਨਾ।
ਤੇ ਜੇ ਤੁਸੀਂ ਢੱਕਣ ਢੱਕਣ ਵਾਲੇ ਹੁੰਦੇ, ਸਾਰਾ ਕੁਝ ਢੱਕ ਸਕਦੇ ਸੀ। ਭਾਬੀ ਚੱਲ ਛੱਡੋ ਮੇਰੀਆਂ ਗੱਲਾਂ, ਜਾਓ ਭਾਗ ਲਾਗੇ ਜਾਓ, ਸੂਟ ਪ੍ਰੈਸ ਕਰਨ ਡਈ, ਉਹਨੂੰ ਸਮਝਾਓ, ਨਾਲੇ ਉਹਦੀ ਜ਼ਿੰਦਗੀ ਦਾ ਫੈਸਲਾ ਵਾ ਭਾਬੀ ਜੀ। ਏਦਾਂ ਤੇ ਹੈ ਨਹੀਂ ਆ ਉਹ ਵੀ ਉਹ ਡੰਗਰ ਵੱਛਾ ਇੱਕ ਕਿੱਲੇ ਨਾਲ ਖੋਲੀ ਤੇ ਦੂਜੇ ਕਿੱਲੇ ਨਾਲ ਜਾ ਕੇ ਬੰਨਤੀ। ਇੱਕ ਵਾਰੀ ਤੁਸੀਂ ਵੀ ਸੋਚ ਸਮਝ ਕੇ ਫੈਸਲਾ ਲਓ ਤੇ ਉਹਦੇ ਨਾਲ ਵੀ ਗੱਲ ਕਰੋ। ਫਿਰ ਵੀ ਤੁਸੀਂ ਇੱਕਦਮ ਉਹਨੂੰ ਕਹਿ ਤਾ ਤੈਨੂੰ ਵੇਖਣ ਵਾਲੇ ਆਉਣ ਲੱਗੇ ਆ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ।
ਮੈਨੂੰ ਇਹ ਦੱਸ, ਤੂੰ ਕਹਿੰਦੀ ਉਹ ਕੱਪੜੇ ਪ੍ਰੈਸ ਕਰਨ ਡਈ ਆ, ਮੈਨੂੰ ਤੇ ਕਿਤੇ ਲੱਭਦੀ ਨੀ ਕੱਪੜੇ ਪ੍ਰੈਸ ਕਰਦੀ ਹੈ ਤੇ ਤੇਰੀ ਭਤੀਜ ਆ ਨਾ, ਢੀਠ ਵਾਸੀ ਦੇ ਦੀ ਉਹ ਵੀ। ਜਾ ਕੇ ਇਹਨੂੰ ਮੈਂ ਪੁੱਛਦੀ ਆ ਨਾ ਵੀ ਤੂੰ ਕਿਉਂ ਨੀ ਕੱਪੜੇ ਪ੍ਰੈਸ ਕਰਨੇ ਤੇ ਕੀ ਤੇਰੇ ਦਿਲ 'ਚ ਵਾ।
ਕੋਈ ਗੱਲ ਨੀ, ਪਿਆਰ ਨਾਲ ਭਾਬੀ ਗੱਲ ਕਰਿਓ ਫਿਰ ਵੀ ਪਿਆਰ ਨਾਲ। ਆ ਜਦੋਂ ਆਪਣੀ ਧੀ ਦੀ ਗੱਲ ਆਵੇ ਨਾ, ਉਦੋਂ ਮਾਵਾਂ ਢਲ ਜਾਂਦੀਆਂ ਹੁੰਦੀਆਂ, ਥੋੜਾ ਜਿਹਾ ਆਪਣੇ ਆਪ ਨੂੰ ਢਾਲ ਲਓ। ਹੋਰ ਨੀ ਮੈਂ ਤੁਹਾਨੂੰ ਕੁਛ ਵੀ ਆਨੀ।
ਪੁੱਛਦੀ ਆ ਨਾ ਜਾ ਕੇ।
ਮੰਮੀ ਤੇ ਹਟਦੇ ਹੀ ਨਹੀਂ ਮੈਨੂੰ ਕਹਿਣਾ, ਮੈਂ ਨੀ ਕੋਈ ਕੱਪੜੇ ਕੁੱਪੜੇ ਪ੍ਰੈਸ ਕਰਨੇ।
ਨਾ ਇੱਥੇ ਆਣ ਕੇ ਡੁੱਸਣ ਡਈ ਆ, ਕੱਪੜੇ ਨੀ ਪ੍ਰੈਸ ਕਰਦੀ, ਕੀ ਗੱਲ ਵਾ?
ਮੰਮੀ, ਮੈਂ ਨੀ ਵਿਆਹ ਕਰਾਉਣਾ।
ਕਿਉਂ ਨੀ ਕਰਾਉਣਾ? ਕੀ ਗੱਲ ਵਾ ਤੈਨੂੰ?
ਮੈਂ ਨੀ ਮੈਂ ਮੰਮੀ ਉੱਥੇ ਨੀ ਕਰਾਉਣਾ।
ਉੱਥੇ ਨੀ ਕਰਾਉਣਾ ਦਾ ਕੀ ਮਤਲਬ ਆ? ਜੇ ਪੜ੍ਹਨਾ ਪੁੜਨਾ ਤਾਂ ਤਾਂ ਵੀ ਖੁੱਲ ਕੇ ਦੱਸ ਸਕਦੀ ਆ।
ਮੰਮਾ।
ਬੋਲ।
ਮੈਂ ਇੱਕ ਗੱਲ ਗੱਲ ਕਰਨੀ ਤੁਹਾਡੇ ਨਾਲ।
ਦੱਸ ਆ, ਨਾਲ ਜ਼ੁਲਫਾਂ ਜੀਆਂ ਤਾਂ ਕਰ ਪਹਿਲਾਂ ਦੱਸ। ਬੋਲ।
ਮ- ਮੰਮਾ, ਮੈਂ ਪਸੰਦ ਕਰਦੀ ਪਸੰਦ ਕਰਦੀ ਪਸੰਦ ਕਰਦੀ ਪਸੰਦ ਕਰਦੀ।
ਹਾਏ ਹਾਏ ਨੀ, ਆਹ ਗੱਲ ਸੁਣਨ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਕੀ ਬਿਮਾਰੀ ਹਾਂ ਕੀ ਇੱਕ ਲੱਛਣ ਕਰਦੀ ਫਿਰਦੀ ਆ? ਬੰਦਿਆਂ ਕੋਲ ਲੀੜੇ ਪ੍ਰੈਸ ਕਰ ਲਾ।
ਮੰਮਾ ਪਲੀਜ਼, ਮੈਂ ਮੈਂ ਉੱਥੇ ਨਹੀਂ ਕਰਾਉਣਾ ਮੰਮਾ ਵਿਆਹ।
ਨਾ ਉੱਥੇ ਪੜ੍ਹਨ ਜਾਂਦੀ ਕਿ ਹਾਂ ਕੁਛ ਕਰਨ ਜਾਂਦੀ ਆ? ਬਿਮਾਰੀ ਪੈ ਜਾਣੀ ਸੀ ਤੈਨੂੰ।
ਭਾਬੀ, ਹੌਲੀ ਗੱਲ ਕਰੋ, ਹੁਣ ਲਾਗੇ ਹੀ ਬੈਠੀ ਆ ਤੁਹਾਡੇ।
ਸੁਣ ਲੈ ਇਹਦੀ ਕਰਤੂਤ, ਆਂਦੀ ਮੈਂ ਉੱਥੇ ਵਿਆਹ ਨਹੀਂ ਕਰਾਉਣਾ, ਮੈਂ ਹੋਰ ਕੋਈ ਲੱਭ ਕੇ ਬੈਠੀ ਆ ਖਸਮ ਆਪਣਾ।
ਜੀ।
ਹਾਏ ਰੱਬਾ, ਮੈਨੂੰ ਚੁੱਕ ਲੈ, ਚੁੱਕ ਲੈ, ਚੁੱਕ ਲੈ ਰੱਬਾ ਮੈਨੂੰ, ਵਿਖਾਤੀ ਨਾ ਤੂੰ ਆਪਣੀ ਔਕਾਤ।
ਏਦਾਂ ਨਾ ਬੋਲੋ ਭਾਬੀ ਜੀ, ਪਿਛਲੀਆਂ ਗੱਲਾਂ ਛੱਡ ਦੇ ਕਿਉਂ ਨੀ? ਜੋ ਮੇਰੇ ਨਾਲ ਹੋ ਗਿਆ ਮੈਂ ਕੁੜੀ ਨਾਲ ਨਹੀਂ ਹੋਣ ਦੇਣਾ ਹੁਣ। ਮੇਰਾ ਤੇ ਤੁਸੀਂ
ਹੈ ਕਿਤੇ ਅੱਖਾਂ 'ਚ ਸ਼ਰਮ ਹੈਗੀ? ਕਿਤੇ ਅੱਖਾਂ 'ਚ ਸ਼ਰਮ ਇਹਦੇ 'ਚ ਹੈਗੀ?
ਹੈਗੀ ਆ ਤੇ ਨਾ ਕਿਉਂ ਉਹਨੂੰ ਕੁਛ, ਮੈਂ ਤੁਹਾਨੂੰ ਦੱਸਤਾ ਜੀ, ਜੋ ਮੇਰਾ ਪੇਕਾ ਛੁੱਟਿਆ ਮੈਂ ਹੁਣ ਗੜੀ ਇਹਦਾ ਨਹੀਂ ਛੁੱਟਣ ਦੇਣਾ ਪੇਕਾ। ਮੈਨੂੰ ਤਾਂ ਇਹੀ ਗੱਲਾਂ ਤੋਂ ਹਜੇ ਤੱਕ ਮੇਰੀ ਸੱਸ ਮੈਨੇ ਮਾਰਦੀ, ਤੁਹਾਡਾ ਕੀ ਇਰਾਦਾ ਮੈਂ ਉੱਥੇ ਚੰਗੀ ਭਲੀ ਵਸਣ ਡਈ ਆ?
ਸੁੱਖ, ਤੇਰਾ ਟਾਈਮ ਲੰਘ ਗਿਆ ਹੁਣ, ਇਹਨੂੰ ਕਹਿ ਤੂੰ ਹੀ ਚੰਗੇ ਕੰਮ ਕਰ ਲਾ।
ਆਹੋ, ਤਾਂ ਹੀ ਤੇ ਕਿਹਾ ਮੇਰਾ ਟਾਈਮ ਲੰਘ ਗਿਆ, ਤੁਸੀਂ ਹੁਣ ਗਾੜੀ ਉੱਤੇ ਲਿਆਉਣਾ ਵਾ ਮੇਰੇ ਇਹ ਟਾਈਮ। ਤੁਸੀਂ ਫੋਨ ਸ਼ਾਨ ਕਰੋ, ਵਿਆਹੁਣਾ ਹੀ ਆ, ਮੁੰਡੇ ਦਾ ਪਤਾ ਕਰ ਦੋ, ਜੇ ਤੁਹਾਨੂੰ ਸਾਰਾ ਕੁਝ ਚੰਗਾ ਲੱਗਦਾ ਤੇ ਵਿਆਹ ਦੋ। ਇਹਨੂੰ ਵੀ ਕਹਿ ਦੋ ਵੀ ਜੇ ਸਾਨੂੰ ਉਹਦਾ ਲਾਂਭਾ ਮਿਲਿਆ ਨਾ, ਕੋਈ ਮੁੰਡਾ ਚੰਗੇ ਚ ਕੋਈ ਗੱਲ ਨਿਕਲੀ ਨਾ ਚੰਗਾ ਹੋਇਆ, ਆਪਾਂ ਤੇਰਾ ਰਿਸ਼ਤਾ ਨਹੀਂ ਕਰਨਾ ਫਿਰ।
ਪਰ ਆਹ ਹੱਕ ਤੈਨੂੰ ਦਿਨਾ ਦਿੱਤਾ ਕਿੰਨੇ ਆ? ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਕਿਹਨੇ ਕਿਹਾ ਸੀ ਆਪੇ ਮੁੰਡਾ ਲੱਭ ਲਈ? ਹੈ ਲੱਛਣ ਪੁਣਾ ਕੀਤਾ ਕਿ ਨਹੀਂ?
ਭਾਬੀ ਚੁੱਪ ਕਰੋ, ਮੈਂ ਤੁਹਾਨੂੰ ਕਹਿਣ ਡਈ ਤੁਹਾਡੀ ਧੀ ਆ, ਤੁਸੀਂ ਨਾ ਰੌਲਾ ਪਾਓ।
ਕੀ
ਕਿਉਂ ਪਿਓ ਕੋ ਪਟਾਉਣੀ ਉਹਦੇ ਕੋਲੋਂ, ਤੁਸੀਂ ਕਿਉਂ ਚੁੱਪ ਕਰ ਜਾਓ?
ਮੇ- ਮੈਨੂੰ ਪੁੱਛ ਤੇ ਲੈਣ ਦੇ, ਕਦੋਂ ਦੀ ਗੱਲ ਛੱਲੜੇ ਡਾਉਂਦੀ ਆ, ਮੈਨੂੰ ਪੁੱਛ ਤੇ ਲੈਣ ਦੇ।
ਹਾਂ। ਭਾਬੀ ਜੀ, ਨਾ ਇਹੋ ਜਿਹੀਆਂ ਗੱਲਾਂ ਕਰੋ, ਕੀ ਤੁਸੀਂ ਉਹਨੂੰ ਬੋਲਣ ਡਏ ਵਿਚਾਰੀ ਨੂੰ?
ਦੱਸ ਮੈਨੂੰ ਕਦੋਂ ਕੁ ਦੀ ਤੇਰੀ ਗੱਲਬਾਤ ਵਾ, ਦੱਸ।
ਕੁਛ ਨਾ ਕਿਹੋ ਉਹਨੂੰ, ਉਹ ਤੁਹਾਨੂੰ ਪਿਆਰ ਨਾਲ ਸਾਰਾ ਕੁਝ ਦੱਸੂਗੀ।
ਪੁੱਛ ਲੈ ਫਿਰ ਆਪੇ ਹੀ।
ਤੁਸੀਂ ਹੁਣ ਵੀਰ ਵੀਰ ਤੱਕ ਗੱਲ ਨਹੀਂ ਜਾਣੀ ਚਾਹੀਦੀ।
ਮੇਰੇ ਕੋਲ ਫਿਰ ਇਹਨਾਂ ਨੂੰ ਛਿੱਤਰ ਹੀ ਖਾ ਲੈਣੇ ਆ। ਪੁੱਛ ਲੈ ਫਿਰ ਆਪੇ ਹੀ।
ਕੋਈ ਨੀ ਭਾਬੀ ਜੀ, ਉਹਨੂੰ ਆਪ ਪੁੱਛੋ ਸਾਰਾ ਕੁਛ।
ਕਿਹੜੇ ਮੂੰਹ ਨਾਲ ਪੁੱਛਾਂ, ਕਿਹੜੇ ਮੂੰਹ ਨਾਲ ਪੁੱਛਾਂ? ਛਿੱਤਰ ਨਾ ਮਾਰੂਗਾ ਮਨਜੋਤ ਮੇਰੇ ਸਿਰ ਦੇ ਵਿੱਚ। ਆਖੂਗਾ ਜਦੋਂ ਉਹਨੇ ਏਦਾਂ ਕੰਮ ਕੀਤਾ ਤੇ ਉਦੋਂ ਤੂੰ ਗੱਲ ਗੱਲਾਂ ਦੱਸਦੀ ਹੁੰਦੀ ਤੇ ਹੁਣ ਇਹਨੇ ਕ- ਕੀ ਕਰਤੂਤ ਕੀਤੀ ਆ।
ਮੈਂ ਤੁਹਾਨੂੰ ਪਹਿਲਾਂ ਕੀ ਕਿਹਾ, ਮਾਵਾਂ ਧੀਆਂ ਵਾਲੀ ਪਰਦੇ ਪਾਣੀ ਨੇ, ਤੂੰ ਉਹਦੀ ਮਾਂ ਵਾ, ਮੇਰੀ ਮਾਂ ਪਾਉਂਦੀ ਸੀ ਨਾ ਪਰਦੇ।
ਹਾਏ ਰੱਬਾ, ਜ਼ਮੀਨ ਫਟ ਜੇ ਤੇ ਮੈਂ ਉਹਦੇ ਵਿੱਚ ਵੜ ਜਾ ਤੇ ਨਾ ਮੈਨੂੰ ਕਿਸੇ ਨੂੰ ਕੋਈ ਪੁੱਛਣਾ ਪਏ ਤੇ ਨਾ ਕਿਸੇ ਨੂੰ ਕੋਈ
ਅੰਮਾ, ਅੰਮਾ,
ਭਾਬੀ ਜੀ, ਮੇਰੀ ਗੱਲ ਸੁਣੋ, ਸਾਡੇ ਤਿੰਨਾਂ ਵਿੱਚ ਗੱਲ ਆ ਨਾ, ਹੋਰ ਆਪਾਂ ਚੌਥੇ ਬੰਦੇ ਨੂੰ
ਦੱਸਣਾ ਪਏ।
ਮੰਮਾ, ਮੇਰੇ ਕੋਲ ਗਲਤੀ ਹੋ ਗਈ ਆ, ਪਰ ਮੈਂ ਮੰਮਾ, ਮੇਰੇ ਕੋਲ ਗਲਤੀ ਹੋ ਗਈ, ਮੈਂ ਕੀ ਕਰਾਂ, ਮੈਨੂੰ ਪਸੰਦ ਆ ਗਿਆ ਏ।
ਪਤਾ ਹੀ ਨਹੀਂ ਲੱਗਣ ਦੇਣਾ।
ਮੈਨੂੰ ਮਾਫ ਕਰ ਦੋ, ਪਰ ਮੈਂ ਵਿਆਹ ਉੱਤੇ ਹੀ ਕਰਾਉਣਾ, ਉਹਦੇ ਨਾਲ ਹੀ ਕਰਾਉਣਾ ਵਾ।
ਤੁਸੀਂ ਭਾਬੀ, ਮੈਂ ਤੁਹਾਨੂੰ ਕਹਿਣ ਡਈ, ਚੌਥੇ ਬੰਦੇ ਨੂੰ ਨਾ ਪਤਾ ਲੱਗੇ, ਤੁਸੀਂ ਚੁੱਪ ਕਰਕੇ ਵੀਰ ਨੂੰ ਕਹਿ ਦੋ ਵੀ ਏਦਾਂ ਕੋਈ ਪਾ ਲਓ ਹਾਂ ਵਿੱਚ ਵਿਚੋਲਣ ਤੇ ਪਤਾ ਕਰ ਲਓ ਮੁੰਡੇ ਬਾਰੇ, ਉੱਥੇ ਕਰ ਦੋ ਜਿੱਥੇ ਉਹ ਆਂਦੀ ਆ।
ਮੰਮੀ, ਤੁਸੀਂ ਤਾਂ ਕੁੱਟੀ ਜਾਂਦੇ ਮੈਨੂੰ।
ਉਹਨੂੰ ਕਹਿ ਮੂੰਹ ਬੰਦ ਕਰ ਲਾ, ਮੂੰਹ ਬੰਦ ਕਰ ਲਾ ਇੱਥੇ।
ਕੱਲੀ ਕੱਲੀ ਤੁਹਾਡੀ ਧੀ ਆ।
ਬਹੁਤ ਸੋਹਣੀ ਗੱਲ ਦੱਸਣ ਲੱਗੀ ਆ ਨਾ, ਬੜਾ ਮੈਡਲ ਜਿੱਤ ਕੇ ਲਿਆਈ ਆ।
ਚੱਲ ਭਾਬੀ ਜੀ, ਕੀ ਹੋ ਗਿਆ ਤੁਹਾਨੂੰ ਹੁਣ?
ਪਰ ਮੰਮਾ, ਮੈਂ ਤੁਹਾਡੀ ਮਰਜ਼ੀ ਨਾਲ ਹੀ ਕਰਾਉਣਾ ਵਾ, ਪਰ ਤੁਹਾਨੂੰ ਦੱਸ ਕੇ।
ਲੱਭ ਤੇ ਆਪਣੀ ਮਰਜ਼ੀ ਨਾਲ ਲਿਆਈ, ਉਦੋਂ ਤੇ ਸਾਨੂੰ ਖੜਿਆ ਨੀ। ਇਹ ਤੁਹਾਨੂੰ ਪੁੱਛਿਆ ਨੀ ਵੀ ਮੈਨੂੰ ਪਸੰਦ ਆ ਗਿਆ। ਕੀ ਪਤਾ ਕਦੋਂ ਕਿਤੇ ਤਾਂ ਮੈਂ ਤੁਰੀ ਫਿਰਦੀ ਆ ਬਾਹਰ।
ਮ-
ਕਿਤੇ ਏਦਾਂ ਵੀ ਨੀ ਕੋਈ ਸ਼ਦਾਈ ਹੁੰਦਾ ਵੀ ਐਵੇਂ ਤੁਰਿਆ ਫਿਰੀ ਜਾਊਗਾ।
ਮੰਮਾ, ਮੰਮਾ, ਐਨ ਆਰ ਆਈ ਆ ਉਹ ਵੀ।
ਪਤਾ ਕਰ ਲਓ ਹਾਂ ਫੇਰ, ਕੀ ਪਤਾ ਜਿਹੜਾ ਤੁਸੀਂ ਰਿਸ਼ਤਾ ਲੱਭਿਆ ਉਹਦੇ ਨਾਲੋਂ ਲੱਖ ਗੁਣਾ ਵਧੀਆ ਨੇ। ਹੁਣ ਤੱਕ ਮੇਰਾ ਭਾਬੀ ਸਾਥ ਨਹੀਂ ਦਿੰਦਾ ਭਾਬੀ ਜੀ, ਸਿਰਫ ਮੈਨੂੰ ਮਿਹਣੇ ਕੌਣ ਮਾਰਦਾ?
ਮੰਮਾ, ਬਹੁਤ ਚੰਗਾ ਵਾ।
ਮੇਰੀ ਸੱਸ। ਉਹ ਵੀ ਆ ਜਿਹੜਾ ਸਾਰਾ ਉਸਨੇ ਵੇਖ ਲਿਆ, ਜਿੱਦਾਂ ਤੁਸੀਂ ਮੈਨੂੰ ਕੰਨੋਂ ਫੜ ਕੇ ਤੋਰਿਆ ਸੀ ਨਾ।
ਸੁੱਖ, ਕਿੱਦਾਂ ਢੱਕ ਬਲੇਟ ਕਰਾਂਗੇ? ਕਦੀ ਨਾ ਕਦੀ ਤਾਂ ਪਤਾ ਲੱਗੇ ਕਿਹੜਾ ਵਿਚੋਲਾ ਪੈ ਜੂ ਵਿੱਚ।
ਕੋਈ ਨੀ ਭਾਬੀ ਜੀ, ਆਪਾਂ ਸੋਚਦੇ ਆ ਕੋਈ ਨਾ ਕੋਈ ਵਿੱਚੋਂ। ਤੁਸੀਂ ਆਪਣੀ ਭੈਣ ਨਾਲ ਕਰ ਲਓ ਗੱਲ ਵੀ ਏਦਾਂ ਚੱਲ ਓਦਾਂ ਕਿਹਾ ਮੈਨੂੰ ਮੁੰਡਾ ਪਸੰਦ ਆ ਰਿਸ਼ਤੇਦਾਰੀ ਵਿੱਚ ਤੇ ਤੂੰ ਵਿਚੋਲਣ ਪੈ ਜਾ, ਵੀਰ ਨੂੰ ਕਰ ਦਿੰਨੇ ਗੱਲ ਗੋਲ ਮੇਲ।
ਹਾਏ ਭੈਣ ਮੇਰੀ ਤੇ ਭਾਈ ਮੇਰੇ ਛਿੱਤਰ ਨਾ ਮਾਰੂ ਮੇਰੇ ਸਿਰ ਦੇ ਵਿੱਚ। ਉਹ ਤੇ ਅੱਗੇ ਨੀ ਉਹਦਾ ਸੁਭਾਅ ਚੰਗਾ, ਉਹਨੇ ਕਹਿਣਾ ਤੇਰੀ ਭਰਜਾਈ ਆਹ ਕੁਛ ਕਰਦੀ ਫਿਰਦੀ ਆ।
ਚੱਲ ਤੁਸੀਂ ਫਿਰ ਮੰਨੇ ਵੀਰ ਨੂੰ ਮਨਾ ਲਓ, ਕੋਈ ਹੋਰ ਵਿਚੋਲਾ ਲੱਭ ਲੈਂਦੇ, ਪਰ ਉਹਨਾਂ ਨੂੰ ਨਾ ਪਤਾ ਲੱਗੇ, ਨਾ ਹੀ ਵੀਰ ਨੂੰ। ਚੱਲ ਢੱਕ ਲਓ ਇੱਥੇ। ਚੱਲ ਭਾਗ ਚੁੱਪ ਕਰ,
ਮੂੰਹ ਬੰਦ ਕਰ ਲਾ, ਮੂੰਹ ਬੰਦ ਕਰ ਲਾ ਇੱਥੇ ਹੀ।
ਚੱਲ ਭਾਗ ਚੁੱਪ ਕਰ।
ਮੈਨੂੰ ਤਾਂ ਸਮਝ ਹੀ ਨੀ ਲੱਗਦੀ ਮੈਂ ਭਰਜਾਈ ਨਾਲ ਕਿੱਦਾਂ ਗੱਲ ਕਰਨੀ, ਮਨਜੋਤ ਨਾਲ ਕਿੱਦਾਂ ਗੱਲ ਕਰਨੀ।
ਤੁਸੀਂ ਮੈਂ ਤੁਹਾਨੂੰ ਕਹਿਣ ਡਈ ਜ਼ਰੂਰੀ ਦੱਸਣਾ ਕੋਈ ਵਿਚੋਲਾ ਪਾ ਕੇ ਤੇ ਵਿੱਚੇ ਚੁੱਪ ਕਰਕੇ ਵਿੱਚ ਵਿੱਚ ਕਰ ਲੈਂਦੇ ਸਾਰਾ ਕੁਛ।
ਕਿਹੜੇ ਹਿਸਾਬ ਨਾਲ ਦੱਸੂਗੀ ਜਾਂ ਮੈਂ ਸੁੱਖ, ਤੂੰ ਮੇਰਾ ਸਾਥ ਦੇ ਫਿਰ।
ਮੈਂ ਤੇ ਕਹਿਣ ਡਈ ਭਾਬੀ ਜੀ, ਕੋਈ ਗੱਲ ਨੀ, ਸਾਡੇ ਤਿੰਨਾਂ ਚ ਗੱਲ ਬਾਹਰ ਨੀ ਜਾਂਦੀ, ਮੈਂ ਤੁਹਾਡਾ ਸਾਥ ਦਊਂਗੀ ਦਾਣਾ ਦੇਣਾ ਤਾਂ ਮੈਂ ਤੁਹਾਡਾ ਸਾਥ ਨਹੀਂ ਦੇਣਾ ਤੇ ਕਿਹਦਾ ਦੇਣਾ ਹੋਰ ਦੱਸੋ।
ਨਾ ਕਰ ਭਾਗ, ਚੁੱਪ ਕਰ ਬਾਊ ਪੁੱਤ, ਚੁੱਪ ਕਰ, ਚੁੱਪ ਕਰਾਓ ਭਾਬੀ ਉਹਨੂੰ।
ਰੋ ਲੈਣ ਦੇ ਇਹਨੂੰ, ਕੱਢ ਲੈਣ ਦੇ ਪੇਟੂ, ਇਹ ਵੀ ਹੌਲੀ ਹੋ ਜੇ। ਕੋਈ ਚੰਗਾ ਕੰਮ ਕਰਦੀ ਹਾਂ। ਮੈਂ ਵੀ ਇਹਨੂੰ ਸ਼ਾਬਾਸ਼ੀ ਦਿੰਦੀ। ਮੈਂ ਕਿਹਾ ਕੋਈ ਇਹਨੇ ਚੰਗਾ ਕੰਮ ਸਰਪ੍ਰਾਈਜ਼ ਦੇਣਾ, ਆਹ ਸਰਪ੍ਰਾਈਜ਼ ਦਿੱਤਾ ਹੀ ਇਹਨੇ ਸਾਨੂੰ।
ਮੰਮਾ, ਇੱਕ ਵਾਰੀ ਤੁਸੀਂ ਮਿਲ ਕੇ ਤੇ ਵੇਖ ਲਓ।
ਸਹੀ ਕਹਿਣ ਡਈ ਆ ਭਾਗ, ਵੇਖ ਲਓ ਮਿਲ ਕੇ ਤੁਸੀਂ।
ਗੋਡੇ ਗੋਡੇ ਸੁੱਖ ਬਾਹਰ ਨਸ਼ੇ ਪੱਤੇ, ਕੀ ਪਤਾ ਕਿਸ ਤਰ੍ਹਾਂ ਦਾ ਤੇ ਕਿਸ ਤਰ੍ਹਾਂ ਦਾ ਨਹੀਂ। ਜਿਹੜੇ ਐਨ ਆਰ ਆਈ ਆ, ਉਹਨਾਂ ਕੋਲ ਵੀ ਬਥੇਰੇ ਪੈਸੇ ਹੁੰਦੇ ਆ, ਲੋਕੀ ਇੱਥੇ ਆਣਾ ਨਸ਼ਾ ਵਾਧੂ ਕਰਦੇ ਆ।
ਤੇ ਜਿਹੜਾ ਤੁਸੀਂ ਐਨ ਆਰ I ਤੁਸੀਂ ਵੀ ਲੱਭੇ
ਮੰਮਾ, ਉਹ ਇਕੱਲਾ ਰਹਿੰਦਾ ਇੱਥੇ, ਉਹ ਉਹਦੇ ਮੰਮੀ ਪਾਪਾ ਬਾਹਰ ਆ।
ਤੇ ਤੁਸੀਂ ਵੀ ਤੇ ਐਨ ਆਰ ਆਈ ਲੱਭਿਆ, ਕੀ ਪਤਾ ਉਹ ਨੀ ਨਸ਼ੇ ਕਰਦਾ ਸੀ, ਕੋਈ ਪਤਾ ਥੋੜ੍ਹਾ ਸੀ।
ਮੰਮਾ, ਬੜੇ ਚੰਗੇ ਆ, ਇੱਕ ਵਾਰੀ ਤੁਸੀਂ ਮ- ਮਿਲ ਕੇ ਵੇਖ ਲਓ।
ਆਹ ਵੇਲਾ ਸਭ ਕੋ ਪਤਾ ਹੀ ਇਹਨੂੰ, ਇਹ ਮਿਲ ਵੀ ਆਈ ਉਹਨੂੰ।
ਠੀਕ ਠੀਕ ਆ, ਨਹੀਂ ਗੱਲ ਹੀ ਕੋਈ ਨਹੀਂ ਤੇ ਕੋਈ ਗੱਲ ਨਹੀਂ, ਆ ਜਾਵਾਂਗੀ। ਉਹ ਨਹੀਂ ਨਹੀਂ, ਉਹ ਮਨਜੋਤ ਗਿਆ ਵਾ, ਕੋਈ ਨਹੀਂ ਹੁੰਦਾ, ਫਿਰ ਮੈਂ ਆਉਂਦਾ। ਠੀਕ ਠੀਕ ਆ। ਲੈ ਆ ਇਦਾਂ ਦੀ ਥੋੜੀ ਗੱਲ ਵਾ ਕੋਈ। ਹਾਂ ਹਾਂ, ਚੱਲ ਠੀਕ ਆ, ਫਿਰ ਆਉਂਦਾ ਮਨਜੋਤ, ਫਿਰ ਅਸੀਂ ਆਉਂਦੇ ਹਾਂ। ਹਾਂ, ਦੋਵੇਂ ਜਣੇ ਆਵਾਂਗੇ। ਚੱਲ ਠੀਕ, ਚੰਗਾ ਚੰਗਾ।
ਕੌਣ ਸੀ?
ਉਹ ਜੱਸਾ ਸੀ, ਆਂਦਾ ਤੁਸੀਂ ਆਏ ਨਹੀਂ ਮੇਰੇ ਮੁੰਡੇ ਨੂੰ ਮਿਲਣ। ਮੈਂ ਮਨਜੋਤ ਕਿਤੇ ਗਿਆ ਵਾ ਤੇ ਆਉਂਦਾ ਤੇ ਆਵਾਂਗੇ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਦੱਸ।
ਗੁੱਸਾ ਤਾਂ ਨਾ ਕਰੋਗੇ?
ਜੇ ਗੁੱਸੇ ਵਾਲੀ ਗੱਲ ਫਿਰ ਗੁੱਸੇ ਹੋਊਂਗਾ ਹੀ।
ਤੁਸੀਂ ਨਾ ਵਿਚੋਲੇ ਨੂੰ ਨਾ ਕਰ ਦੋ।
ਕਿਉਂ?
ਭਾਗ ਤੇ ਰੋ ਰੋ ਕਮਲੀ ਹੋ ਗਈ ਆ ਤੇ
ਲੈ।
ਕਹਿੰਦੀ ਮੈਂ ਨੀ ਕਰਾਉਣਾ, ਮੈਂ ਪੜ੍ਹਨਾ ਵਾ ਹਜੇ।
ਤੇ ਯਾਰ ਪੜਨਾ ਉਹਦੇ ਪੜ੍ਹੀ ਜਾਵੇ ਸੀ, ਆਪਾਂ ਵੇਖ ਵਿਖਾਲਾ ਹੀ ਕਰਨਾ ਵਿਆਹ ਤੇ ਮੈਂ ਤੈਨੂੰ ਦੱਸਾਂ ਦੋ ਸਾਲ ਹਟ ਕੇ ਕਰਨਾ ਆਪਾਂ।
ਨਹੀਂ ਨਾ, ਰਹਿਣ ਦੋ, ਐਵੇਂ ਬੰਨ ਛੱਡਣਾ ਧੀ ਪੁੱਤ ਨੂੰ। ਕੋਈ ਗੱਲ ਨੀ, ਜਦੋਂ ਪੜ੍ਹ ਲੂਗੀ ਨਾ ਫਿਰ ਵੇਖ ਵਿਖਾਲਾ ਵੀ ਹੋ ਜਾਊਗਾ, ਫਿਰ ਸਾਰੇ ਕੰਮ ਹੀ ਹੋ ਜਾਂਦੇ ਹੁੰਦੇ ਆ।
ਵੇਖ ਬਲਜੀਤ, ਏਦਾਂ ਦੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ ਤੇ ਬਹੁਤੀ ਗੱਲ ਤੇ ਮੈਂ ਭਾਗ ਨਾਲ ਆਪ ਗੱਲ ਕਰ ਲੈਣਾ ਵਾ।
ਨਹੀਂ ਨਹੀਂ, ਤੁਹਾਡੇ ਕੋਲ ਨੀ ਝੱਕਦੀ ਰਹਿਣਾ ਵਾ।
ਹਾਂ।
ਮੁੜ ਕੇ ਫਿਰ ਉਹ ਰੋਂਦੀ ਰਹਿੰਦੀ, ਮੇਰੇ ਕੋਲ ਰੋਂਦੀ ਵੇਖੀ ਨੀ ਜਾਂਦੀ। ਤੇ ਤੁਸੀਂ ਏਦਾਂ ਕਰੋ, ਉਹਨਾਂ ਨੂੰ ਜਵਾਬ ਹੀ ਦੇ ਦਿਓ। ਕੋਈ ਗੱਲ ਨੀ, ਕਿਸ ਹਿਸਾਬ ਨਾਲ ਜਵਾਬ ਦੇ ਦਿਓ।
ਹੁਣ ਫੇਰ ਵੀ
ਮੈਨੂੰ ਪਤਾ ਬੁਰੇ ਤੇ ਲੱਗੀਦਾ ਵਾ, ਪਰ ਕਿਸ ਹਿਸਾਬ ਨਾਲ ਉਹਨੂੰ ਜਵਾਬ ਦੇ ਦਿਓ। ਕੋਈ ਗੱਲ ਨੀ, ਉਹਨਾਂ ਨੂੰ ਕਹੋ ਵੀ ਸਾਡੀ ਕੁੜੀ ਨੇ ਪੜ੍ਹਨਾ ਵਾ।
ਤੂੰ ਏਦਾਂ ਕਰ, ਸੁੱਖ ਨੂੰ ਕਹਿ, ਸੁੱਖ ਸਮਝਾਵੇ ਉਹਨੂੰ।
ਸੁੱਖ ਵੀ ਲਾਗੇ ਹੀ।
ਹਾਂ।
ਰੋ ਰੋ ਕੇ ਕਿਤੇ ਬੇਹਾਲ ਹੋ ਗਈ। ਮੈਂ ਸੁੱਖ ਨੂੰ ਕਿਹਾ ਤੂੰ ਸਮਝਾ ਲਾ, ਕਹਿੰਦੀ ਇੱਕੋ ਰੱਟ ਲਾਈ ਹੈ, ਮੈਂ ਪੜ੍ਹਨਾ ਵਾ, ਮੈਂ ਪੜ੍ਹਨਾ ਵਾ, ਮੈਂ ਹੋਰ ਕੋਈ ਗੱਲ ਹੀ ਨਹੀਂ ਕਰਨੀ, ਮੰਮੀ ਤੁਸੀਂ ਮੇਰੀ ਆਜ਼ਾਦੀ ਖੋਹਣ ਡੇ ਜੇ, ਏਦਾਂ ਦਾ ਇਹੋ ਜਿਹੀਆਂ ਗੱਲਾਂ ਕਰਦੀ ਆ। ਤੇ ਮੈਂ ਕਿਹਾ ਚੱਲ ਠੀਕ ਆ, ਕੋਈ ਗੱਲ ਨੀ, ਉਹਦੀ ਕਿਹੜੀ ਉਮਰ ਹਾਰ ਗਈ ਆ।
ਹਜੇ ਪੜ੍ਹਨ ਹੀ ਡਈ ਆ। ਜਦੋਂ ਲੋਕਾਂ ਦੀ ਪੜ੍ਹਾਈ ਹੁੰਦੀ ਪੰਜੀ ਸਾਲ ਛੱਬੀ ਸਾਲ ਤੱਕ ਉਮਰ ਹੁੰਦੀ ਆ ਵਿਆਹ ਦੀ। ਕੋਈ ਗੱਲ ਨੀ, ਉਸੇ ਵੇਲੇ ਵੇਖ ਕੇ ਉਸੇ ਵੇਲੇ ਕਰ ਦਾਂਗੇ, ਨਾਲੇ ਰਿਸ਼ਤੇ ਚੰਗੇ ਮਿਲ ਜਾਂਦੇ, ਪੂਰਾ ਨਿਆਣਾ ਦਾ ਕੋਰਸ ਹੋ ਜੇ ਤੇ।
ਕਿਤੇ ਤੇ ਹੋਰ ਮਨ ਚ ਨਹੀਂ ਕੋਈ ਚੱਲਣ ਦਿਆ?
ਨਹੀਂ ਨਹੀਂ, ਇਹੋ ਜਿਹੀ ਨੀ ਕੋਈ ਗੱਲ। ਤੁਸੀਂ ਇਹੋ ਜਿਹੀ ਗੱਲ ਕਿਉਂ ਕਰਨ ਡਏ ਆ? ਆਪਣੀ ਧੀ ਤੇ ਤੁਹਾਨੂੰ ਭਰੋਸਾ ਨਹੀਂ ਹੈਗਾ?
ਉਹ ਮੈਨੂੰ ਤੇ ਭਰੋਸਾ ਵਾ, ਪਰ ਕਈ ਵਾਰੀ ਹੋ ਜਾਂਦਾ ਵਾ ਨਾ ਕਿ ਆਪਣੀ ਮਰਜ਼ੀ ਕਰਨੀ, ਕਿਉਂਕਿ ਅੱਜ ਕੱਲ ਨਿਆਣੇ ਮਾਂ ਪਿਓ ਸਾਹਮਣੇ ਕੋ ਹੁੰਦੇ ਆ, ਬਾਹਰ ਕੋ ਹੁੰਦੇ ਆ।
ਚਲੋ ਠੀਕ ਆ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦੀ ਆ। ਜੇ ਬਾਈ ਚਾਂਸ ਕੁੜੀ ਦੇ ਮਨ 'ਚ ਇਹੋ ਜਿਹੀ ਕੋਈ ਗੱਲਬਾਤ ਹੋਵੇ ਵੀ, ਜੇ ਕਿਸੇ ਨੂੰ ਪਸੰਦ ਵੀ ਕਰਦੀ ਹੋਵੇ, ਫਿਰ ਤੁਸੀਂ ਮੰਨ ਜਾਓਗੇ?